ਮੈਂ ਝੰਡਾ ਸਿੰਘ ਜੇਠੂਕੇ, Bharti kisan union ekta ugrahan ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਜਿਹੜਾ ਚਾਉਕੇ ਅਦਰਸ਼ ਸਕੂਲ ਦੇ ਟੀਚਰ ਆ, ਉਹਨਾਂ ਵੱਲੋਂ ਮੀਟਿੰਗ ਬੁਲਾਈ ਗਈ ਸੀ ਸਾਰੀਆਂ ਜਥੇਬੰਦੀਆਂ ਦੀ। ਅਸੀਂ ਰਾਮਪੁਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਨ੍ਹਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਬਾਰਾਂ ਮਾ ਆਪਣੇ ਅਪ੍ਰੈਲ ਨੂੰ ਰਾਮਪੁਰੇ ਦੀ ਜਿਹੜੀ ਦਾਣਾ ਮੰਡੀ ਹੈ, ਉਹਦੇ ਵਿੱਚ ਰੈਲੀ ਕਰਕੇ ਰਾਮਪੁਰੇ ਸ਼ਹਿਰ ਦੇ ਵਿੱਚ ਮੁਜ਼ਾਹਰਾ ਕੀਤਾ ਜਾਣਾ ਹੈ ਤੇ ਮੰਡੀ ਰਾਮਪੁਰੇ ਦੇ ਜਮਾਂ ਨਾਲ ਲੱਗਦੀ ਹੈ, ਸਾਰੇ ਅੱਧੇ ਕਿਲੋਮੀਟਰ ਦਾ ਸੰਨ ਹੈ ਉੱਥੇ। ਉਹਦੇ ਵਿੱਚ ਅਸੀਂ ਜਿਹੜੀਆਂ ਜਥੇਬੰਦੀਆਂ ਕੋਈ ਬਾਹਰ ਵੀ ਰਹਿ ਗਈਆਂ, ਉਹਨਾਂ ਸਾਰਿਆਂ ਨੂੰ ਅਪੀਲ ਹੈ ਵੀ ਆਓ ਭਾਈ, ਜਿੱਡਾ ਵੱਡਾ ਸਰਕਾਰ ਜ਼ਬਰ ਤੇ ਆਈ ਹੋਈ ਹੈ, ਇਸ ਜ਼ਬਰ ਨੂੰ ਠੱਲਣ ਦੇ ਲਈ ਏਕਤੇ ਦੀ ਲੋੜ ਹੈ, ਇਕੱਠਿਆਂ ਹੋਣ ਦੀ ਲੋੜ ਹੈ। ਆਓ ਆਪਾਂ ਘੱਟੋ ਘੱਟ ਟੀਚਰਾਂ ਦੀ ਮਦਦ ਕਰੀਏ, ਇਕੱਠੇ ਹੋਈਏ। ਜਿਹੜਾ ਚੌਦਾਂ ਅਦਰਸ਼ ਸਕੂਲ ਆ, ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਉਹਨਾਂ ਟੀਚਰਾਂ ਤੇ ਤੇ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਹੈ, ਉਹਨਾਂ ਤੇ ਦੋ ਵਾਰੀ ਲਾਠੀਚਾਰਜ ਹੋ ਗਿਆ। ਪਹਿਲਾਂ ਉਹਨਾਂ ਨੇ ਛੱਡ ਤੇ ਉਹਨਾਂ ਨੇ ਦੁਬਾਰੇ ਆ ਕੇ ਸਕੂਲ ਦੇ ਮੂਹਰੇ ਧਰਨਾ ਦਿੱਤਾ ਹੈ। ਹੁਣ ਉਹਨਾਂ ਤੇ ਫੇਰ ਲਾਠੀਚਾਰਜ ਹੋਇਆ, ਉਹਨਾਂ ਨੂੰ ਘੜੀਸ ਕੇ ਚੜ੍ਹਾਇਆ ਹੈ। ਉਹਨਾਂ ਦੀ ਸਪੋਰਟ 'ਚ ਜਿਹੜੇ ਥਾਣੇ ਮੂਹਰੇ ਇਕੱਠੇ ਹੋਏ ਸੀ, Bharti kisan union ekta ugrahan ਵੱਲੋਂ ਦੂਜੇ ਸਾਥੀ ਵੀ ਆਏ, ਉਹਨਾਂ ਤੇ ਵੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਜਾਣੀ ਦੀ ਇੱਥੋਂ ਤੱਕ ਹਾਲਤ ਹੈ ਕਿ ਤੇਰਾਂ ਮਹੀਨਿਆਂ ਦੀ ਬੱਚੀ ਹੈ, ਉਹ ਕੁੜੀ ਟੀਚਰ ਹੈ, ਉਹਨੂੰ ਵੀ ਨਹੀਂ ਬਖਸ਼ਿਆ, ਉਹਨੂੰ ਘੜੀਸ ਕੇ ਲਗਾਇਆ ਸਮੇਤ ਬੱਚੀ ਤੇ ਉਹ ਜੇਲ੍ਹ ਦੇ ਵਿੱਚ ਬੰਦ ਕੀਤੀ ਹੋਈ ਹੈ। ਤੇ ਜੇਲ੍ਹ ਦੇ ਵਿੱਚ ਕੁੜੀਆਂ ਨੂੰ ਵੀ ਅੱਡੋ ਅੱਡੀ ਰੱਖਿਆ ਹੋਇਆ ਹੈ, ਟੀਚਰਾਂ ਨੂੰ ਅੱਡ ਰੱਖਿਆ, ਜਿਹੜੀਆਂ ਦੂਜੀਆਂ ਕੁੜੀਆਂ ਫੜੀਆਂ ਜਾਂ ਸਾਡੀਆਂ ਭੈਣਾਂ ਫੜੀਆਂ ਉਹਨਾਂ ਨੂੰ ਅੱਡ ਰੱਖਿਆ ਹੋਇਆ। ਹੁਣ ਜਿੱਥੋਂ ਤੱਕ ਇਹ ਸਰਕਾਰ ਹੈ, ਭਗਵੰਤ ਮਾਨ ਆਦਰਸ਼ ਸਕੂਲਾਂ ਦਾ ਚੇਅਰਮੈਨ ਹੈ, ਜਿਹੜਾ ਇੱਕ ਚਾਉਕੇ ਸਕੂਲ ਹੈ, ਇੱਥੋਂ ਦੀ ਮੈਨੇਜਮੈਂਟ ਨੰਗੀ ਚਿੱਟੀ ਘਪਲੇਬਾਜ਼ੀ ਕਰ ਰਹੀ ਹੈ, ਬਾਰਾਂ ਲੱਖ ਰੁਪਏ ਦੀ ਠੱਗੀ ਮਾਰ ਰਹੀ ਹੈ। ਇਹਦੇ ਬਾਵਜੂਦ ਦਾਨੀ ਬਣਦੀ ਆ ਉਹ ਕਿ ਅਸੀਂ ਮਤਲਬ ਬੱਚਿਆਂ ਨੂੰ ਤੀਹ ਪਰਸੈਂਟ ਕੋਲੋਂ ਲਾ ਕੇ ਪੜ੍ਹਾਉਣੇ ਆ। ਹੁਣ ਜਿਹੜੀ ਬਠਿੰਡੇ ਦੀ ਮੈਨੇਜਮੈਂਟ ਹੈ, ਡੀਸੀ ਸਾਹਿਬ ਹੈ, ਹੁਣ ਉਹਨਾਂ ਨੇ ਪੜਤਾਲ ਵੀ ਕਰਾ ਲਈ, ਪੜਤਾਲ 'ਚ ਵੀ ਉਹ ਸਾਬਤ ਹੋ ਗਏ ਵੀ ਦੋਸ਼ੀ ਬਣਦੇ ਹੈ। ਚੱਲਦੇ ਤਾਂ ਉਹ ਕਰਨੇ ਚਾਹੀਦੇ ਸੀ, ਭ੍ਰਿਸ਼ਟਾਚਾਰ ਦਾ ਕੇਸ ਬਣਾ ਕੇ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਸੀ, ਉਲਟਾ ਡਾਂਗ ਸੋਟੀ ਲੈ ਕੇ ਇੱਧਰ ਆ ਰਹੇ ਹੈ। ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਭਾਈ ਐਡਾ ਪੱਖਪਾਤ ਕਿਵੇਂ ਠੀਕ ਹੈ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੋਈ ਬਾਹਰ ਵੀ ਰਹਿ ਗਈਆਂ ਇਹਨਾਂ ਬਾਰਾਂ ਤੋਂ, ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਬਾਰਾਂ ਅਪ੍ਰੈਲ ਨੂੰ ਆਪਾਂ ਰਾਮਪੁਰੇ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਈਏ, ਪ੍ਰੈਸ਼ਰ ਬਣਾਈਏ ਕਿ ਜੇ ਤੁਸੀਂ ਭ੍ਰਿਸ਼ਟਾਚਾਰ ਮੁਕਤ ਕਰਨਾ ਚਾਹੁੰਦੇ ਹੋ, ਇਹਦੇ ਚੇਅਰਮੈਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਕੱਲੇ ਸਕੂਲ ਚੋਂ ਬਾਹਰ ਦਾ ਮਾਮਲਾ ਨਹੀਂ, ਭ੍ਰਿਸ਼ਟਾਚਾਰ ਵਾਲਿਆਂ ਨੂੰ ਤਾਂ ਅੰਦਰ ਫੜ ਕੇ ਕਰਨਾ ਚਾਹੀਦਾ। ਇਹ ਸਾਡੀ ਮੰਗ ਹੈ ਕਿ ਟੀਚਰਾਂ ਦੀ ਗੱਲ ਜਾਇਜ਼ ਹੈ। ਉਹ ਜਦੋਂ ਸਕੂਲ ਦੀ ਇਮਾਰਤ ਨਹੀਂ ਸੀ ਬਣੀ, ਉਦੋਂ ਦੇ ਉਹ ਟੀਚਰ ਪੜ੍ਹਾਉਂਦੇ ਆਉਂਦੇ ਆ, ਹੁਣ ਜੋ ਕਿਵੇਂ ਹੋ ਗਏ? ਇਸ ਕਰਕੇ ਬਹਾਨੇਬਾਜ਼ੀ ਹੈ ਮੈਨੇਜਮੈਂਟ ਦੀ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਰਲਿਆ ਖੜ੍ਹਾ ਹੈ। ਇਸ ਕਰਕੇ ਸਰਕਾਰ ਇਹ 'ਚ ਦਖਲ ਦੇਵੇ ਤੇ ਚਾਉਕੇ ਸਕੂਲ ਦਾ ਜਿਹੜਾ ਅਦਰਸ਼ ਸਕੂਲ ਹੈ, ਟੀਚਰਾਂ ਦਾ ਮਸਲਾ ਹੈ, ਉਹਨਾਂ ਨੂੰ ਘੱਟੋ ਘੱਟ ਢਾਈ ਜਾਂ ਪੌਣੇ ਤਿੰਨ ਮਹੀਨੇ ਹੋ ਗਏ ਲਗਾਤਾਰ ਸੰਘਰਸ਼ ਤੇ ਬੈਠਿਆਂ ਨੂੰ।
ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਸਾਡੀ ਸਾਰੀਆਂ ਜਥੇਬੰਦੀਆਂ ਦੀ ਮੰਗ ਹੈ ਸਰਕਾਰ ਤੋਂ ਕਿ ਨਹੀਂ ਜੇ ਇਹ ਹੱਲ ਹੋਊਗਾ ਫਿਰ ਸਾਡੀ ਹੋਰ ਕੋਈ ਰਾਹ ਨਹੀਂ, ਸਾਨੂੰ ਘੋਲ ਕਰਨਾ ਪੈਣਾ, ਲੜਨਾ ਪੈਣਾ ਸਰਕਾਰ ਦੇ ਖਿਲਾਫ ਜੇ ਸੁਣਵਾਈ ਨਹੀਂ ਹੁੰਦੀ। ਜਿੰਨੇ ਵੀ ਸਰੋਤੇ ਸੁਣ ਰਹੇ ਹੈ ਉਹਨਾਂ ਸਾਰਿਆਂ ਦਾ ਧੰਨਵਾਦ। ਫਿਰ ਕਹਿਣਾ ਵੀ ਆਓ ਵੱਡੀ ਗਿਣਤੀ 'ਚ ਆਪਾਂ ਜੁੜੀਏ ਤੇ ਸਰਕਾਰ ਨੂੰ ਮਜਬੂਰ ਕਰੀਏ।